ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਨੇ ਝੋਨੇ ਦੀ ਖਰੀਦ ਨੂੰ ਲੈ ਕੇ ਘੇਰੀ ਪੰਜਾਬ ਸਰਕਾਰ। ਕਿਹਾ, ਪੰਜਾਬ ਸਰਕਾਰ ਕਾਰਨ ਕਿਸਾਨਾਂ ਨੂੰ ਆ ਰਹੀ ਬੇਹੱਦ ਮੁਸ਼ਕਲਾਂ।
ਪੰਜਾਬ ਸਰਕਾਰ ਦੀ ਲਾਪਰਵਾਹੀ ਕਾਰਨ, ਉਚਿਤ ਪ੍ਰਬੰਧ ਨਾ ਹੋਣ ਕਾਰਨ ਝੋਨੇ ਦੀ ਖਰੀਦ ਦੇ ਕਿਸਾਨ ਖੇਤਾਂ ਵਿੱਚ ਰੁਲ ਰਿਹਾ, ਮੰਡੀਆਂ ਵਿੱਚ ਰੁਲ ਰਿਹਾ। ਔਰ ਸਰਕਾਰ ਦੀ ਇਸ ਕੁਤਾਹੀ ਤੇ ਲਾਪਰਵਾਹੀ ਤੇ ਹਉਮੈ ਨੇ ਮਤਲਬ ਜਿੱਥੇ ਕਿਸਾਨਾਂ ਦਾ, ਆੜ੍ਹਤੀਆਂ ਦਾ, ਸ਼ੈਲਰ ਮਾਲਕਾਂ ਦਾ ਟਕਰਾਅ ਵਧਾਇਆ, ਉੱਥੇ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਵਾਤਾਵਰਨ ਵੀ ਪੈਦਾ ਕੀਤਾ ਹੋਇਆ। ਪਿਛਲੇ ਸਾਲ ਦੇ 5 ਲੱਖ ਮੀਟ੍ਰਿਕ ਟਨ ਚਾਵਲ ਅਜੇ ਵੀ ਮਤਲਬ ਬਾਹਰ ਪਏ ਨੇ, ਸਪੇਸ ਹੈ ਨਹੀਂ ਤੇ ਬਾਕੀ ਭੰਡਾਰ ਭਰਿਆ ਪਿਆ ਗੋਦਾਮ, ਤੇ ਉਹਨਾਂ ਨੂੰ ਅਜੇ ਤੱਕ ਕਿਸੇ ਤਰ੍ਹਾਂ ਪ੍ਰਬੰਧ ਨਹੀਂ ਕੀਤੇ ਗਏ ਖਾਲੀ ਕਰਾਉਣ ਦੇ। ਨਾ ਤਾਂ ਮੁੱਖ ਮੰਤਰੀ ਸਾਹਿਬ ਖੁਦ ਗਏ, ਨਾ ਕੋਈ ਮੰਤਰੀ ਭੇਜਿਆ ਕੇਂਦਰ ਦੇ ਵਿੱਚ, ਨਾ ਕੋਈ ਅਧਿਕਾਰੀ ਭੇਜਿਆ ਕੇਂਦਰ ਦੇ ਵਿੱਚ। ਕੇਵਲ ਚਿੱਠੀਆਂ ਲਿਖ ਕੇ ਹੀ ਮਤਲਬ ਇੱਕ ਕਿਸਮ ਦਾ ਪੋਚਾ ਪਾਚੀ ਕੀਤੀ ਗਈ। ਮਤਲਬ ਜਿਵੇਂ ਕਹਿੰਦੇ ਆ ਨਾ, ਗੋਂਗਲੂਆਂ ਤੋਂ ਮਿੱਟੀ ਲਾਹੁਣ ਵਾਲੀ ਗੱਲ ਕੀਤੀ ਗਈ। ਸੋ ਅੱਜ ਜਦੋਂ ਝੋਨਾ ਮੰਡੀਆਂ ਵਿੱਚ ਆ ਗਿਆ ਤੇ ਹੁਣ ਜਿਵੇਂ ਕਹਿੰਦੇ ਆ, ਬੂਹੇ ਆਈ ਜੰਝ, ਵਿੰਨ੍ਹੋ ਕੁੜੀ ਦੇ ਕੰਨ। ਮਤਲਬ ਹੁਣ ਪ੍ਰਬੰਧ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਮਤਲਬ ਹੁਣ ਈਦ ਪਿੱਛੋਂ ਚੰਦਾ ਫੂਕਣ ਦਾ ਕੀ ਫਾਇਦਾ? ਮੰਡੀਆਂ ਭਰੀਆਂ ਪਈਆਂ ਨੇ, ਖਰੀਦਣ ਵਾਲਾ ਕੋਈ ਹੈ ਨਹੀਂ। ਆੜ੍ਹਤੀ ਦੁਕਾਨਾਂ ਨੂੰ ਲੌਕ ਲਾਈ ਬੈਠੇ ਨੇ। ਅੱਜ ਦਬ ਦਬਾਅ ਪਾ ਕੇ ਜੇ ਆੜ੍ਹਤੀਆਂ ਦੀ ਹੜਤਾਲ ਖਤਮ ਕੀਤੀ ਆ ਤਾਂ ਸ਼ੈਲਰਾਂ ਵਾਲੇ ਅਜੇ ਵੀ ਡਾਂਗਾਂ ਲਈ ਖੜ੍ਹੇ ਨੇ। ਕਿਸਾਨ ਮਤਲਬ ਬਿਲਕੁਲ ਬੇਬਸ ਹੋਇਆ ਪਿਆ, ਪਰੇਸ਼ਾਨ ਹੋਇਆ ਪਿਆ। ਪਹਿਲਾਂ ਮੌਸਮ ਦੀ ਖਰਾਬੀ ਕਾਰਨ ਖੇਤਾਂ ਵਿੱਚ ਝੋਨਾ ਖਰਾਬ ਹੋਇਆ, ਹੁਣ ਮੰਡੀਆਂ ਵਿੱਚ ਝੋਨਾ ਖਰਾਬ ਹੋ ਰਿਹਾ, ਅੱਗੇ ਨੂੰ ਖਰੀਦਣ ਦਾ ਪ੍ਰਬੰਧ ਕੋਈ ਨਹੀਂ ਹੋ ਰਿਹਾ। ਮੁੱਖ ਮੰਤਰੀ ਸਾਹਿਬ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਉਹ ਆਪ ਦਿੱਲੀ ਜਾ ਕੇ ਡੇਰੇ ਲਾਉਣ, ਤੋਂ ਪਹਿਲਾਂ ਤਾਂ ਸਪੇਸ ਗੋਦਾਮਾਂ ਦੇ ਵਿੱਚ ਬਣਾਉਣ, ਤਾਂ ਆਹ ਜਿਹੜੇ ਸ਼ੈਲਰ ਨੇ, ਸ਼ੈਲਰਾਂ ਵਾਲੇ ਝੋਨਾ ਉੱਥੋਂ ਉਠਾਉਣਗੇ, ਤਾਂ ਖਰੀਦ ਦੇ ਪ੍ਰਬੰਧ ਜਿਹੜੇ ਨੇ ਹੋ ਸਕਦੇ ਸਾਰ ਬਣਨਗੇ, ਆੜ੍ਹਤੀ ਪ੍ਰਬੰਧ ਕਰ ਸਕਣ ਦੀ ਸਮਰੱਥਾ ਵਿੱਚ ਹੋਣਗੇ। ਤੇ ਵੈਸੇ ਵੀ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਹੱਲ ਕਰਨੀ ਚਾਹੀਦੀਆਂ। ਇਹ ਜਿਹੜਾ ਟਕਰਾਅ ਬੜਾ ਖਤਰਨਾਕ ਆ, ਕਿਸਾਨ ਤੇ ਆੜ੍ਹਤੀ ਦਾ ਟਕਰਾਅ ਤੇ ਫਿਰ ਸ਼ੈਲਰ ਵਾਲਿਆਂ ਨਾਲ ਟਕਰਾਅ ਆੜ੍ਹਤੀਆਂ ਦਾ, ਮਤਲਬ ਇੱਕ ਭਵਿੱਖ ਵਿੱਚ ਨਵੇਂ ਕੰਡੇ ਬੀਜੇ ਜਾ ਰਹੇ ਨੇ। ਸਰਕਾਰ ਦੀ ਗਲਤ ਨੀਤੀ, ਹਉਮੈ ਨੇ ਜਿਹੜੇ ਕੰਡੇ ਬੀਜੇ ਨਵੇਂ, ਇਹ ਮੈਂ ਸਮਝਦਾ ਭਵਿੱਖ ਵਿੱਚ ਪੰਜਾਬੀਆਂ ਨੂੰ ਚੁਗਣੇ ਪੈਣਗੇ। ਇਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਪੰਜਾਬ ਨੂੰ ਇਸ ਅਸ਼ਾਂਤ ਵਾਤਾਵਰਨ ਵਿੱਚ ਸਰਕਾਰ ਦੇ ਨਲਾਇਕ ਪ੍ਰਬੰਧ ਧੱਕ ਰਹੇ ਨੇ। ਔਰ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਇਹਦੇ ਲਈ ਸੁਹਿਰਦਤਾ ਦਿਖਾਉਣ ਦੀ ਲੋੜ ਹੈ। ਗਵਰਨਰ ਸਾਹਿਬ ਨੂੰ ਵੀ ਮੈਂ ਚਿੱਠੀ ਲਿਖੀ ਸੀ, ਉਹਨਾਂ ਨੂੰ ਵੀ ਅਪੀਲ ਕੀਤੀ ਸੀ ਕਿ ਉਹ ਪੰਜਾਬ ਸਰਕਾਰ ਤੇ ਕੇਂਦਰ ਦੇ ਵਿੱਚ ਵਿਚੋਲਗੀ ਦਾ ਕੰਮ ਕਰਕੇ ਮੀਡੀਏਟਰ ਦੇ ਤੌਰ ਤੇ ਐਮੀਕੇਬਲੀ ਮਤਲਬ ਸੌਰਟ ਆਊਟ ਕਰਾਉਣ ਸਮੱਸਿਆ, ਅਦਰਵਾਈਜ਼ ਤਾਂ ਨਹੀਂ ਹੋਰ ਵੱਡਾ ਨੁਕਸਾਨ ਹੋਣ ਦਾ ਖਤਰਾ, ਇਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਤੇ ਵੀ ਅਸਰ ਪਏਗਾ ਪੰਜਾਬ ਦੇ। ਸੋ ਇਹ ਬੜੀ ਚਿੰਤਾ ਵਾਲੀ ਗੱਲ ਹੈ।
ਸਰ, ਕਿਸਾਨਾਂ ਦਾ ਵੀ ਕੁਝ ਗੱਲਬਾਤ ਹੋਈ ਤੁਹਾਡੀ?
ਕਿਸਾਨ ਅੱਜ ਮੰਡੀਆਂ ਵਿੱਚ ਰੁਲ ਰਿਹਾ, ਕਿਸਾਨਾਂ ਕੋਲ ਜਾਂਦੇ ਆ, ਉਹ ਬੇਬਸ ਹੋਏ ਬੈਠੇ ਨੇ। ਕਿਸਾਨਾਂ ਨੂੰ ਜੇ ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਸਮਾਂ ਹੀ ਨਹੀਂ ਸੀ ਦਿੰਦੇ ਮਿਲਣ ਦਾ, ਜੇ ਸਮਾਂ ਦਿੰਦੇ ਆ, ਹੋਰ ਗੱਲ ਨਹੀਂ ਸਿਰੇ ਚੜ੍ਹਦੀ। ਆੜ੍ਹਤੀਆਂ ਨੂੰ ਪਹਿਲਾਂ ਮਿਲਣ ਦਾ ਸਮਾਂ ਨਹੀਂ ਦਿੰਦੇ ਸੀ, ਸ਼ੈਲਰ ਵਾਲਿਆਂ ਨੂੰ ਸਮਾਂ ਨਹੀਂ ਸੀ ਦਿੰਦੇ, ਤੇ ਹੁਣ ਮੀਟਿੰਗਾਂ ਤੱਕ ਹੀ ਸੀਮਿਤ ਨੇ। ਤੇ ਜਿਹੜਾ ਇਹ ਸਾਰੀ ਸਮੱਸਿਆ, ਇਹ ਦਿੱਲੀ ਦੇ ਨਾਲ ਰਲ ਕੇ ਹੀ ਹੱਲ ਹੋ ਸਕਦੀ ਹੈ, ਕੇਂਦਰ ਨਾਲ ਰਲ ਕੇ ਹੀ ਹੱਲ ਹੋ ਸਕਦੀ ਆ। ਮੁੱਖ ਮੰਤਰੀ ਸਾਹਿਬ ਪੰਜਾਬ ਭਵਨ ਵਿੱਚ ਬੈਠ ਕੇ ਜਾਂ ਚਿੱਠੀਆਂ ਲਿਖ ਕੇ ਸਿਰਫ ਪੋਚਾ ਪੋਚੀ ਦੇ ਚੱਕਰ 'ਚ ਜਿਹੜੇ ਨੇ, ਇਹ ਮੈਂ ਸਮਝਦਾ ਇੱਥੇ ਕਿਤੇ ਨਾ ਕਿਤੇ ਉਹਨਾਂ ਦੀ ਗੰਭੀਰਤਾ, ਸੁਹਿਰਦਤਾ ਤੇ ਵੀ ਸਵਾਲੀਆ ਚਿੰਨ੍ਹ ਖੜ੍ਹੇ ਹੁੰਦੇ ਨੇ ਔਰ ਇਸੇ ਕਰਕੇ ਜਿਹੜੀ ਸਮੱਸਿਆ ਉਹ ਲਟਕ ਰਹੀ ਹੈ। ਦੂਜੀ ਗੱਲ, ਐਸੇ ਪੰਜਾਬ ਦੇ ਹਾਲਾਤਾਂ ਦੇ ਵਿੱਚ ਅੱਜ ਪੰਚਾਇਤ ਚੋਣਾਂ ਹੋ ਰਹੀਆਂ ਨੇ, ਪੰਚਾਇਤ ਚੋਣਾਂ ਵਿੱਚ ਜਿਹੜੀਆਂ ਧਾਂਦਲੀਆਂ ਹੋ ਰਹੀਆਂ ਨੇ, ਪੰਚਾਇਤ ਚੋਣਾਂ ਵਿੱਚ ਪ੍ਰਸ਼ਾਸਨ ਨੰਗੇ ਚਿੱਟੇ ਰੂਪ ਦੇ ਵਿੱਚ ਸਰਕਾਰ ਵੱਲੋਂ ਸਰਕਾਰੀ ਧਿਰ ਲਈ ਵਰਤਿਆ ਜਾ ਰਿਹਾ, ਇਹ ਲੋਕ ਰਾਜ ਲਈ ਖਤਰੇ ਦੀ ਘੰਟੀ ਹੈ। ਇਹ ਲੋਕ ਰਾਜ ਤੇ ਸਵਾਲੀਆ ਚਿੰਨ੍ਹ ਖੜ੍ਹਾ ਹੋ ਰਿਹਾ। ਔਰ ਅੱਜ ਤੱਕ ਦੀਆਂ ਪਟੀਸ਼ਨਾਂ ਜਿੰਨੀਆਂ ਹਾਈ ਕੋਰਟ ਦੇ ਵਿੱਚ, ਅਦਾਲਤਾਂ ਵਿੱਚ ਪਈਆਂ, ਸ਼ਾਇਦ ਅੱਜ ਤੱਕ ਇੰਨੀਆਂ ਪਟੀਸ਼ਨਾਂ ਨਾ ਕਦੇ ਪਈਆਂ ਹੋਣ, ਕਿਉਂਕਿ ਨਜਾਇਜ਼ ਤੌਰ ਤੇ ਕਾਗਜ਼ ਰੱਦ ਹੋਏ ਨੇ, ਨਜਾਇਜ਼ ਤੌਰ ਤੇ ਲੋਕਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ, ਨਜਾਇਜ਼ ਤੌਰ ਤੇ ਹੁਣ ਪੁਲਿਸ ਦੀ ਵਰਤੋਂ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਕਾਗਜ਼ ਵਾਪਸ ਲੈਣ ਲਈ ਦਬਾਅ ਪਾਏ ਗਏ। ਅੱਜ ਅਰਾਜਕਤਾ ਦਾ ਮਾਹੌਲ ਆ 3 ਦਿਨਾਂ ਤੋਂ ਪੰਜਾਬ ਦੇ ਵਿੱਚ। ਇਸ ਤਰ੍ਹਾਂ ਦੇ ਦੋਸ਼ ਨੇ, ਜਿਹੜੇ ਪਿੰਡ ਦੇ ਵਿੱਚ ਸ਼ਾਮਲਾਟ ਜ਼ਮੀਨ ਦਾ ਇੱਕ ਵਿੱਘਾ ਵੀ ਹੈ ਨਹੀਂ, ਉਸ ਪਿੰਡ ਦੇ ਵਿੱਚ ਦੋਸ਼ ਲਾਇਆ ਜਾਂਦਾ ਕਿ ਸ਼ਾਮਲਾਟ ਜ਼ਮੀਨ ਮੱਲੀ ਹੋਈ ਆ। ਸ਼ਾਮਲਾਟ ਜ਼ਮੀਨ ਹੀ ਹੈ ਨਹੀਂ ਤੇ ਫਿਰ ਮੱਲੇਗਾ ਕਿੱਥੋਂ? ਜਿਹਦੇ ਕੋਲ ਮੱਝਾਂ ਨਹੀਂ ਹੈ, ਘਰ ਵਿੱਚ ਇੱਕ ਮੱਝ ਨਹੀਂ ਹੈ, ਉਹਤੇ ਦੋਸ਼ ਲਾਇਆ ਜਾਂਦਾ ਕਿ ਤੂੰ ਮੱਝਾਂ ਸ਼ਾਮਲਾਟ ਦੇ ਵਿੱਚ, ਬੀਹੀ ਦੇ ਵਿੱਚ ਬੰਨ੍ਹੀਆਂ ਹੋਈਆਂ। ਮਤਲਬ ਇਸ ਤਰ੍ਹਾਂ ਦੇ ਬੇਤੁਕਾ ਇਲਜ਼ਾਮ ਲਾਏ ਨੇ ਜਿਹੜੇ ਮਤਲਬ ਕਿਸੇ ਤਰ੍ਹਾਂ ਮਤਲਬ ਕੋਈ ਸਬੂਤ ਹੀ ਨਹੀਂ ਨਜ਼ਰ ਆ ਰਿਹਾ। ਸੋ ਅੱਜ ਇਸ ਵਾਰੀ ਪਹਿਲੀ ਵਾਰੀ ਹੋ ਰਿਹਾ ਵੀ ਜਿਸ ਤਰ੍ਹਾਂ ਪਰੇਸ਼ਾਨੀ ਕੀਤੀ ਜਾ ਰਹੀ ਆ ਨਾਮਜ਼ਦਗੀ ਦਾਖਲ ਕਰਨ ਵਾਲੇ ਉਮੀਦਵਾਰਾਂ ਤੇ, ਔਰ ਮੈਂ ਸਮਝਦਾ ਇਹ ਤਾਂ ਇਸ ਪੰਚਾਇਤੀ ਸਿਸਟਮ ਨੂੰ ਬੁਰੀ ਤਰ੍ਹਾਂ ਨਕਾਰਨ ਵਾਲੀ ਗੱਲ, ਫੇਲ ਕਰਨ ਵਾਲੀ ਗੱਲ ਆ। ਔਰ ਇਹ ਸਰਕਾਰ ਦਾ ਲੋਕਾਂ ਤੇ ਵਿਸ਼ਵਾਸ ਉੱਠ ਗਿਆ, ਲੋਕਾਂ ਦਾ ਸਰਕਾਰ ਤੇ ਬੇਵਿਸ਼ਵਾਸੀ ਹੋ ਗਈ। ਔਰ ਇਹ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕੁਦਰਤੀ ਤੌਰ ਤੇ ਸੂਬੇ ਲਈ ਖਤਰਨਾਕ ਹੁੰਦੇ ਨੇ।